ਬਿਆਸ ਡੇਰਾ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੱਲੋਂ ਜਿਹੜਾ ਆਪਣੇ ਉੱਤਰਾਧਿਕਾਰੀ ਦਾ ਐਲਾਨ ਕੀਤਾ ਗਿਆ ਹੈ। ਇੱਥੇ ਸੰਗਤਾਂ ਵੀ ਸੇਵਾ ਕਰ ਰਹੀਆਂ ਸਨ। ਉਹ ਸੇਵਾ ਐਲਾਨ ਤੋਂ ਬਾਅਦ ਜਿਹੜਾ ਉਹਨਾਂ ਨੇ ਸੇਵਾ ਵਿੱਚੇ ਛੱਡਤੀ ਕਿ ਜਿਹੜਾ ਸਮਝ ਨਹੀਂ ਆ ਰਿਹਾ ਸੰਗਤਾਂ ਨੂੰ ਕੀ ਕੀਤਾ ਜਾਵੇ। ਮੇਰੇ ਨਾਲ ਡੇਰੇ ਦੇ ਪੈਰੋਕਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਰਾਧਾ ਸੁਆਮੀ ਜੀ।
ਰਾਧਾ ਸਵਾਮੀ ਜੀ ਸਾਰਿਆਂ ਨੂੰ।
ਤੇ ਅੱਜ ਐਲਾਨ ਹੁੰਦਾ ਏ, ਤੇ ਜਿਹੜਾ ਐਲਾਨ ਹੁੰਦਾ ਏ ਉਸ ਤੋਂ ਬਾਅਦ ਤੁਸੀਂ ਵੇਖਣਾ ਹੈ, ਕੀ ਨਾਮ ਕੀ ਤੁਹਾਡਾ ਪਹਿਲਾਂ ਤੇ?
ਮੇਰਾ ਨਾਮ ਜੀ ਸੋਮਨਾਥ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਬਿਆਸ ਦਾ ਹੀ ਹਾਂ, ਮੇਰਾ ਲਾਗੇ ਗੁਰੂ ਨਾਨਕਪੁਰਾ ਪਿੰਡ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਐਲਾਨ ਹੁੰਦਾ ਏ ਬਾਰਾਂ ਕੁ ਵਜੇ ਦੇ ਕਰੀਬ ਪਤਾ ਲੱਗਦਾ ਏ, ਮੀਡੀਆ ਦੇ ਵਿੱਚ ਨਿਕਲ ਕੇ ਆਂਦਾ ਏ, ਤੇ ਉਸ ਤੋਂ ਬਾਅਦ ਕੀ ਰਿਐਕਸ਼ਨ, ਕਿੱਦਾਂ ਦਾ ਫੀਲ ਹੋ ਰਿਹਾ ਵਾ, ਕਿਉਂਕਿ ਸੰਗਤਾਂ ਜਿਹੜੀਆਂ ਇੱਕ ਹਿਸਾਬ ਦੀਆਂ ਰੋ ਰਹੀਆਂ ਨੇ?
ਬਹੁਤ ਜ਼ਿਆਦਾ ਦੁੱਖ ਲੱਗਾ ਜੀ। ਬਾਬਾ ਜੀ ਨੇ ਯਕਦਮ ਹੀ ਇਹ ਫੈਸਲਾ ਲਿਆ ਆ, ਪਰ ਦਿਲ ਨੂੰ ਅੰਦਰ ਬਹੁਤ ਜ਼ਿਆਦਾ ਦੁੱਖ ਲੱਗਾ ਜੀ ਸਾਨੂੰ ਇਸ ਗੱਲ ਦਾ। ਤੇ ਬਾਕੀ ਕੋਈ ਗੱਲ ਨਹੀਂ ਜੀ, ਬਾਬਾ ਜੀ ਨੇ ਜੋ ਕੀਤਾ ਉਹਨਾਂ ਨੂੰ ਖੁਦ ਇਹ ਗੱਲ ਦੇ ਜਾਣੀ ਜਾਣ ਆ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਉਹ ਜਿਹੜਾ ਮਨ ਨੂੰ ਦੁੱਖ ਲੱਗਾ ਉਹਨੂੰ ਆਪਾਂ ਹੌਲੀ ਹੌਲੀ ਠੀਕ ਕਰ ਲਾਂਗੇ ਜੀ। ਪਰ ਇਹ ਫੈਸਲਾ ਯਕਦਮ ਲਿਆ ਨਾ ਜਿਹੜਾ ਜੀ, ਇਹਦਾ ਦੁੱਖ ਸਾਨੂੰ ਪੂਰਾ ਲੱਗਾ ਜੀ।
ਸੰਗਤਾਂ ਦਾ ਲੱਗਦਾ ਵਾ ਕਿ ਜਿਹੜਾ ਸੰਗਤਾਂ ਦਾ ਇਸ ਭੰਡਾਰੇ ਦੇ ਉੱਤੇ ਆਉਣਾ ਸੀ ਸੰਗਤਾਂ ਨੇ, ਸੰਗਤਾਂ ਦੇ ਆਉਣ ਦੇ ਵਿੱਚ ਹੁਣ ਵਾਧਾ ਹੋ ਰਿਹਾ, ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ।
ਸੰਗਤ ਬਹੁਤ ਆਊਗੀ ਜੀ, ਸੰਗਤ ਅੱਜ ਤੋਂ ਹੀ ਸ਼ੁਰੂ ਹੋ ਗਈ ਆ। ਤੁਸੀਂ ਦੇਖ ਹੀ ਰਹੇ ਹੋ ਕਿੰਨੀਆਂ ਗੱਡੀਆਂ ਜਾ ਰਹੀਆਂ, ਕਿੰਨੇ ਜਥੇ ਲੰਘ ਗਏ ਸਾਡੇ ਵੇਖਦਿਆਂ ਵੇਖਦਿਆਂ ਹੀ। ਪਰ ਇਹ ਆ ਵੀ ਜਿਹੜਾ ਸੰਗਤ ਦਾ ਦਿਲ ਟੁੱਟਾ ਉਹ ਸੰਗਤ ਤੇ ਆਣੀ ਆ ਜੀ, ਕਿਉਂਕਿ ਆਪਣੇ ਗੁਰੂ ਦੇ ਦੀਦਾਰ ਲਈ ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਹੈ। ਇਸ ਵਾਰ ਵੀ ਸੁਣਨ ਚ ਆਇਆ ਦਿੱਲੀ, ਬੰਬੇ ਤੋਂ, ਬਹੁਤ ਸਟੇਟਾਂ ਤੋਂ ਸੰਗਤ ਦੂਰੋਂ ਦੂਰੋਂ ਆਉਂਦੀ ਆ। ਪਰ ਜਿਹੜੀ ਆ ਜਿਹੜਾ ਅੱਜ ਯਕਦਮ ਫੈਸਲਾ ਹੋਇਆ, ਇਹਦੇ ਵਾਸਤੇ ਸੰਗਤ ਅੱਗੇ ਨਾਲੋਂ ਵੱਧ ਹੀ ਆਊਗੀ, ਘੱਟ ਨਹੀਂ ਆਉਂਦੀ ਜੀ।
ਇਹ ਗੱਲ ਕਰ ਲਾਂ ਮੈਂ, ਤੁਸੀਂ ਇਕੱਲੇ ਬੈਠੇ ਸੀ ਉੱਥੇ ਸਾਈਡ ਜੀ ਤੇ ਮਨ ਕਾਫੀ ਉਦਾਸ ਸੀ ਤੁਹਾਡਾ, ਤੇ ਪਰਿਵਾਰ ਦੇ ਵਿੱਚੋਂ ਤੇ ਪਰਿਵਾਰ ਵੀ ਰਾਧਾ ਸੁਆਮੀ ਦੇ ਇੱਥੇ ਤੁਸੀਂ ਆਉਂਦੇ ਹੋ, ਡੇਰੇ ਆਉਂਦੇ ਹੋ?
ਹਾਂਜੀ ਬਿਲਕੁਲ ਜੀ, ਸਾਡੇ ਅਹ ਮੰਮੀ ਡੈਡੀ ਉਹਨਾਂ ਨੇ ਵੀ ਉਹਨਾਂ ਤੋਂ ਪਹਿਲੇ ਵੀ ਜਿਹੜੇ ਨਾਮਦਾਨ ਸਾਰਿਆਂ ਨੇ ਲੈ ਰੱਖਿਆ ਜੀ। ਤੇ ਬਟ ਸਾਡੀ ਵੀ ਇਸ ਵਾਰ ਤਿਆਰੀ ਸੀ ਪੂਰੀ ਨਾਮਦਾਨ ਦੀ, ਪਰ ਉਹ ਜਿਹੜਾ ਮਨ ਟੁੱਟ ਗਿਆ। ਆਪਾਂ ਸੋਚਿਆ ਸੀ ਨਾਮਦਾਨ ਲਵਾਂਗੇ ਬਾਬਾ ਜੀ ਦੇ, ਕੀ ਪਤਾ ਜੀ ਕਦੋਂ ਆਪਣਾ ਸਟੇਸ਼ਨ ਆ ਜਾਣਾ, ਆਪਾਂ ਨੂੰ ਉੱਥੇ ਉਤਰਨਾ ਪੈ ਜਾਣਾ, ਕਿ ਇਹਦਾ ਮਾਲਕ ਨੇ ਕਿਸ ਟਾਈਮ ਕੀ ਲੈ ਜਾਣਾ ਜੀ।
ਪਰਿਵਾਰ ਦਾ ਕੀ ਹਾਲਾਤ ਆ ਪਰਿਵਾਰ ਦੇ ਵੀ?
ਪਰਿਵਾਰ ਘਰੇ ਭਾਜੀ ਸਾਰੇ ਦੁਖੀ, ਡੈਡੀ ਨੂੰ ਪਰੇਸ਼ਾਨੀ ਆ ਕਿਉਂਕਿ ਇਹ ਮੇਰੇ ਵੱਡੇ ਬ੍ਰਦਰ ਨੇ ਵੀ ਨਾਮਦਾਨ ਲਿਆ ਹੋਇਆ, ਉਹ ਵੀ ਪਰੇਸ਼ਾਨ, ਉਹਨਾਂ ਦੀ ਫੈਮਿਲੀ ਵੀ, ਖੁਦ ਮੇਰੀ ਫੈਮਿਲੀ ਵੀ ਘਰੇ ਪਰੇਸ਼ਾਨ ਆ। ਉਹਨਾਂ ਦੇ ਮਨ ਦੇ ਵਿੱਚ ਸ਼ੌਕ ਸੀ, ਉਹਨਾਂ ਨੇ ਬਾਰਾਂ ਵਜੇ ਦਾ ਇਹ ਫੈਸਲਾ ਲਿਆ। ਉਹ ਇਹ ਬਾਰਾਂ ਵਜੇ ਤੋਂ ਬਾਅਦ ਉਹਨਾਂ ਨੇ ਨਾ ਕ- ਚਾਹ ਪੀਤੀ, ਨਾ ਜੀ ਨਾ ਰੋਟੀ ਖਾਧੀ। ਉਹ ਕਹਿੰਦੇ ਮੈਂ ਦਰਸ਼ਨ ਕਰੂੰਗੀ ਬਾਬਾ ਜੀ ਦੇ, ਫੇਰ ਮੈਂ ਇਹ ਚੀਜ਼ ਨੂੰ ਹੱਥ ਲਾਉਂਗੀ। ਮਨ ਪਰੇਸ਼ਾਨ ਉਹਨਾਂ ਦਾ ਕਾਫੀ।
ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜੋ ਡੇਰਾ ਮੁਖੀ ਨੇ, ਉਹਨਾਂ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਹੈ ਸੰਗਤ ਨੂੰ ਕਿ ਜਿਵੇਂ ਦਾ ਪਿਆਰ ਸੰਗਤ ਨੇ ਮੈਨੂੰ ਦਿੱਤਾ, ਉਵੇਂ ਦਾ ਹੀ ਪਿਆਰ ਜਿਹੜਾ ਨਵੇਂ ਡੇਰਾ ਮੁਖੀ ਜੋ ਜਸਦੀਪ ਸਿੰਘ ਢਿੱਲੋਂ ਜੀ ਨੂੰ, ਅਹ ਜਸਦੀਪ ਸਿੰਘ ਮਾਫ ਕਰਿਓ, ਜਸਦੀਪ ਸਿੰਘ ਗਿੱਲ ਜੀ ਨੂੰ ਐਲਾਨਿਆ ਜਾਂਦਾ ਹੈ, ਉਹਨਾਂ ਨੂੰ ਵੀ ਸੰਗਤ ਉਸ ਤਰ੍ਹਾਂ ਦਾ ਹੀ ਪਿਆਰ ਦੇਵੇ।
ਸਾਡਾ ਜੀ ਪੂਰਾ ਮਨੋਂ ਤਨੋਂ ਦਿਲੋਂ ਬਾਬਾ ਜੀ ਨੇ ਜੋ ਫੈਸਲਾ ਕੀਤਾ, ਅਸੀਂ ਪੂਰਾ ਸਤਿਕਾਰ ਕਰਾਂਗੇ ਜੀ। ਜੇ ਸਾਡੇ ਵਾਸਤੇ ਬਾਬਾ ਜੀ ਸੀ ਔਰ ਜਿਹੜੇ ਜਸਦੀਪ ਸਿੰਘ ਗਿੱਲ ਨੇ, ਉਹ ਵੀ ਸਾਡੇ ਵਾਸਤੇ ਬਾਬਾ ਜੀ ਹੈ ਜੀ। ਜਦੋਂ ਉਹਨਾਂ ਦਾ ਹੁਕਮ ਅਸੀਂ ਉਦੋਂ ਤੋਂ ਮੰਨਦੇ ਆ ਰਹੇ ਹਾਂ ਤੇ ਇਹ ਵੀ ਮੰਨਾਂਗੇ। ਆਪਣਾ ਸਟੇਸ਼ਨ ਆ ਜਾਣਾ, ਆਪਾਂ ਨੂੰ ਉੱਥੇ ਉਤਰਨਾ ਪੈ ਜਾਣਾ ਕਿ ਇਹਦਾ ਮਾਲਕ ਨੇ ਕਿਸ ਟਾਈਮ ਕੀ ਲੈ ਜਾਣਾ ਜੀ।
ਪਰਿਵਾਰ ਦਾ ਕੀ ਹਾਲਾਤ ਆ? ਪਰਿਵਾਰ ਦੇ ਵੀ
ਪਰਿਵਾਰ ਘਰੇ ਭਾਜੀ ਸਾਰੇ ਦੁਖੀ, ਡੈਡੀ ਨੂੰ ਪਰੇਸ਼ਾਨੀ ਆ ਕਿਉਂਕਿ ਇਹ ਮੇਰੇ ਵੱਡੇ ਬ੍ਰਦਰ ਨੇ ਨਾਮਦਾਨ ਲਿਆ ਉਹ ਵੀ ਪਰੇਸ਼ਾਨ, ਉਹਨਾਂ ਦੀ ਫੈਮਿਲੀ ਵੀ, ਖੁਦ ਮੇਰੀ ਫੈਮਿਲੀ ਵੀ ਘਰੇ ਪਰੇਸ਼ਾਨ ਆ। ਉਹਨਾਂ ਦੇ ਮਨ ਦੇ ਵਿੱਚ ਸ਼ੌਕ ਸੀ, ਉਹਨਾਂ ਨੇ ਬਾਰਾਂ ਵਜੇ ਦਾ ਇਹ ਫੈਸਲਾ ਲਿਆ। ਉਹ ਇਹ ਬਾਰਾਂ ਵਜੇ ਤੋਂ ਬਾਅਦ ਉਹਨਾਂ ਨੇ ਨਾ ਚਾਹ ਪੀਤੀ, ਨਾ ਜੀ ਨਾ ਰੋਟੀ ਖਾਧੀ। ਉਹ ਕਹਿੰਦੇ ਮੈਂ ਦਰਸ਼ਨ ਕਰੂੰਗੀ ਬਾਬਾ ਜੀ ਦੇ, ਫੇਰ ਮੈਂ ਇਹ ਚੀਜ਼ ਨੂੰ ਹੱਥ ਲਾਉਂਗੀ। ਮਨ ਪਰੇਸ਼ਾਨ ਉਹਨਾਂ ਦਾ ਕਾਫੀ।
ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜੋ ਡੇਰਾ ਮੁਖੀ ਨੇ, ਉਹਨਾਂ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਹੈ ਸੰਗਤ ਨੂੰ ਕਿ ਜਿਵੇਂ ਦਾ ਪਿਆਰ ਸੰਗਤ ਨੇ ਮੈਨੂੰ ਦਿੱਤਾ, ਉਵੇਂ ਦਾ ਹੀ ਪਿਆਰ ਜਿਹੜਾ ਨਵੇਂ ਡੇਰਾ ਮੁਖੀ ਜੋ ਜਸਦੀਪ ਸਿੰਘ ਢਿੱਲੋਂ ਜੀ ਨੂੰ, ਜਸਦੀਪ ਸਿੰਘ ਮਾਫ ਕਰਿਓ, ਜਸਦੀਪ ਸਿੰਘ ਗਿੱਲ ਜੀ ਨੂੰ ਐਲਾਨਿਆ ਜਾਂਦਾ ਹੈ, ਉਹਨਾਂ ਨੂੰ ਵੀ ਸੰਗਤ ਉਸ ਤਰ੍ਹਾਂ ਦਾ ਹੀ ਪਿਆਰ ਦੇਵੇ।
ਸਾਡਾ ਜੀ ਪੂਰਾ ਮਨੋਂ ਤਨੋਂ ਦਿਲੋਂ ਬਾਬਾ ਜੀ ਨੇ ਜੋ ਫੈਸਲਾ ਕੀਤਾ, ਅਸੀਂ ਪੂਰਾ ਸਤਿਕਾਰ ਕਰਾਂਗੇ ਜੀ। ਜੇ ਸਾਡੇ ਵਾਸਤੇ ਬਾਬਾ ਜੀ ਸੀ ਔਰ ਜਿਹੜੇ ਜਸਦੀਪ ਸਿੰਘ ਗਿੱਲ ਨੇ, ਉਹ ਵੀ ਸਾਡੇ ਵਾਸਤੇ ਬਾਬਾ ਜੀ ਹੈ ਜੀ। ਜਦੋਂ ਉਹਨਾਂ ਦਾ ਹੁਕਮ ਅਸੀਂ ਉਦੋਂ ਤੋਂ ਮੰਨਦੇ ਆ ਰਹੇ ਹਾਂ ਤੇ ਇਹ ਵੀ ਮੰਨਾਂਗੇ। ਪਰ ਇਹ ਆ ਵੀ ਯਕਦਮ ਇਹਨਾਂ ਨੇ ਫੈਸਲਾ ਲਿਆ, ਉਹਦਾ ਦਿਲ ਤੇ ਟੁੱਟਦਾ ਹੀ ਹੈ ਜੀ ਯਕਦਮ ਤੇ।
ਫੈਸਲਾ ਕੀ ਲੱਗਦਾ ਕਿ ਜਿੱਦਾਂ ਫੈਸਲਾ ਹੁੰਦਾ ਏ, ਠੀਕ ਹੈ ਜੀ, ਉਸ ਤੋਂ ਬਾਅਦ ਫੈਸਲੇ ਤੋਂ ਬਾਅਦ ਤੁਰੰਤ ਕੋਈ ਡੇਰੇ ਅੰਦਰ ਵੀ ਕਿਸੇ ਨੂੰ ਪਤਾ ਨਹੀਂ ਕਿ ਇਹ ਫੈਸਲਾ ਆਊਗਾ, ਤੇ ਕਿੱਦਾਂ ਦਾ ਜਿਹੜਾ ਹੁਣ ਮਾਹੌਲ ਹੈ ਇੱਥੋਂ ਦਾ? WhatsApp group ਬਣੇ ਹੋਏ ਨੇ, ਰਾਧਾ ਸੁਆਮੀ ਫੋਲੋਅਰਸ ਨੇ ਜੋ ਡੇਰੇ ਦੇ ਪੈਰੋਕਾਰ ਨੇ, ਵੱਡੀ ਗਿਣਤੀ ਵਿੱਚ ਡੇਰੇ ਦੇ ਪੈਰੋਕਾਰ ਨੇ। ਇਹ ਲੱਗਦਾ ਇਸ ਭੰਡਾਰੇ ਤੇ ਹੁਣ ਸੰਗਤਾਂ ਦਾ ਇੱਕ ਜਿਹੜਾ ਹਜੂਮ ਆਏਗਾ।
ਅਸੀਂ ਜੀ ਸੰਗਤ ਜਦੋਂ ਸੇਵਾ ਕਰ ਰਹੇ ਸੀ ਨਾ, ਸੇਵਾ ਕਰ ਰਹੇ ਜਦੋਂ ਇਹ ਸਾਨੂੰ ਪਤਾ ਲੱਗਾ ਵੀ ਇਦਾਂ ਦਾ ਗੱਲਬਾਤ ਹੋ ਗਈ ਆ, ਸਾਡਾ ਬਾਅਦ ਵਿੱਚ ਸੇਵਾ ਕਰਨ ਨੂੰ ਮਨ ਜਿਹਾ ਨਹੀਂ ਕੀਤਾ ਅੰਦਰੋਂ। ਸੱਚਾਈ ਗੱਲ ਦੱਸਣ ਡਿਆ ਮੈਂ ਤੁਹਾਨੂੰ ਜੀ, ਮਨ ਟੁੱਟ ਜਾਵੇ ਨਾ ਜਦੋਂ, ਉਹ ਫਿਰ ਮਨ ਨੂੰ ਸੇਵਾ ਦਿਲ ਨੂੰ ਫਿਰ ਅਸੀਂ ਸਾਡਾ ਦਿਲ ਕਰਦਾ ਪਿਆ ਅਸੀਂ ਘਰ ਚੱਲੀਏ, ਘਰ ਜਾ ਕੇ ਬੈਠੀਏ ਦਸ ਪੰਦਰਾਂ ਮਿੰਟ, ਫਿਰ ਮਨ ਨੂੰ ਉਹ ਚੀਜ਼ ਨਹੀਂ ਮਿਲੀ ਜੀ, ਪਿਆਰ ਜਿਹਾ।
ਬਾਕੀ ਸੇਵਾਦਾਰ ਵੀ ਚਲੇ ਗਏ ਨੇ।
ਸੇਵਾਦਾਰ ਕਾਫੀ ਚਲੇ ਗਏ, ਮਤਲਬ ਉਹ ਇਸ ਗੱਲੋਂ ਨਹੀਂ ਗਏ, ਡੇਰੇ ਨੂੰ ਨਹੀਂ ਛੱਡ ਕੇ ਗਏ, ਉਹ ਮਨ ਟੁੱਟੇ ਤੇ ਘਰ ਗਏ ਆ। ਬਾਕੀ ਡੇਰੇ ਵੱਲੋਂ ਪੂਰਾ ਪਿਆਰ ਹੈ ਜੀ ਸਾਨੂੰ, ਸਾਨੂੰ ਬਾਬਾ ਜੀ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ ਤੇ ਕਰਦੇ ਹਾਂ ਤੇ ਕਰਦੇ ਹੀ ਰਵਾਂਗੇ ਜੀ।
ਸੋ ਬਾਬਾ ਜੀ ਨੂੰ ਪਿਆਰ ਕਰਦੇ ਆਂ ਤੇ ਕਰਦੇ ਹੀ ਰਵਾਂਗੇ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਜਲਦ ਸ਼ੇਅਰ ਕਰਾਂਗੇ। ਬਿਆਸ ਤੋਂ jagbani ਟੀਵੀ ਲਈ ਰੋਹਿਤ ਅਰੋੜਾ।